ਇਹਨੂੰ ਕਹਿ ਦਿੰਦੇ ਆ ਜੀ Water Spinach, ਜਿਹਨੂੰ ਅੱਜ ਕੱਲ ਕਹਿੰਦੇ ਆ ਜੀ Summer Barseem। ਇਹ ਵੇਲ ਜੀ ਹੋਈ ਜਾਂਦੀ ਆ, ਇਦਾਂ ਹੀ ਇਹ ਲੌ ਹੋਈ ਜਾਣੇ ਆ, ਇਦਾਂ ਹੀ ਇਹਨੂੰ ਵੱਢੀ ਜਾਂਦੇ ਨੇ ਤੇ ਇਹ ਵੱਢ ਕੇ ਇਹਨੂੰ ਪਾਈ ਜਾਂਦੇ ਨੇ।
ਆਹ ਦੇਖੋ। ਹਾਂਜੀ ਹਾਂਜੀ,
ਆ ਇੱਕ ਲੌ ਜਿਹੜਾ ਵੱਢਿਆ ਹੋਇਆ ਆ, ਉਹ ਹਜੇ ਫਟਾਰਾ ਹੋ ਰਿਹਾ।
ਇਹ ਫੁੱਟਿਆ, ਦੁਬਾਰੇ ਫੁੱਟਿਆ ਜੀ ਦੁਬਾਰੇ।
ਇਹ ਜਿਹੜਾ ਚਾਰਾ ਆ, ਇਹ ਆਪਾਂ ਬੀਜਿਆ ਕਦੋਂ ਸੀਗਾ?
ਇਹਨੂੰ ਦੋ ਮਹੀਨੇ ਹੋ ਗਏ ਬੀਜੇ। ਇਹ ਬੀਜਿਆ ਹੀ ਰੌਣੀ ਕਰਕੇ, ਜੋ ਬੱਤਰ ਆ ਗਿਆ ਵਾਹ ਕੇ ਛਿੱਟਾ ਦੇ ਕੇ ਸੁਹਾਗਾ ਮਾਰ।
ਹਾਂ ਹਾਂ,
ਇਹ ਆਪਣਾ ਥਾਂ ਬਣ ਜਾਣਾ ਵਾ ਚਾਰ ਕਲਾਂ ਦੇ ਗੇੜ 'ਚ, ਅੱਧਾ ਖੇਤ ਪੰਜ ਕਿਲੋ ਵੀ ਪਾਇਆ।
ਅੱਛਾ ਜੀ, ਅੱਛਾ ਜੀ, ਸਵਾ ਕਿਲੋ ਨਾਲ ਸਰ ਜੂ।
ਇੱਕ ਹੋਰ ਤੇ ਜੇ ਆਪਾਂ ਚੁਟਕੀਆਂ ਲਈਏ ਦੋ ਦੋ ਦਾਣੇ ਕਰਕੇ, ਇਦੋਂ ਵੀ ਘੱਟ ਲੱਗੂਗਾ।
ਹੂੰ,
ਗਾਈ ਤਾਂ ਬਾਹਲੀ ਕੁਝ ਖਾਂਦੀ।
ਉਹਨੂੰ ਕਾਫੀ ਪਸੰਦ ਹੈ।
ਹਾਂਜੀ ਹਾਂਜੀ
ਹੁਣ ਵੀ ਆਪਾਂ ਮੇਰੇ ਖਿਆਲ ਨਾਲ ਸ਼ਾਇਦ ਬੀਜ ਸਕਦੇ ਆ ਥੋੜਾ ਬਹੁਤਾ, ਤਾਂ ਇਹ ਥੋੜਾ ਲੇਟ ਹੋ ਗਏ ਆ, ਬੀਜ ਤੁਸੀਂ ਹੁਣ ਵੀ ਸਕਦੇ ਆ।
ਹਾਂਜੀ, ਵੀਹ ਸੌ ਦੇ ਵੀਹ ਸੌ ਲੇਟ ਹੋ ਗਿਆ ਜੀ। ਸਤਿ ਸ੍ਰੀ ਅਕਾਲ।
ਦੋਸਤੋ ਇਦਾਂ ਆ, ਗਰਮੀ ਬਹੁਤ ਵੱਧ ਚੁੱਕੀ ਹੈ, ਮਹੀਨਾ ਚੱਲ ਰਿਹਾ ਜੇਠ ਦਾ, ਤੇ ਤੁਹਾਨੂੰ ਪਤਾ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਜਦੋਂ ਗਰਮੀ ਜ਼ਿਆਦਾ ਹੋ ਜਾਂਦੀ ਹੈ ਤੇ ਫਿਰ ਪਸ਼ੂਆਂ ਦੇ ਲਈ ਸਾਨੂੰ ਇੱਕ ਸਮੱਸਿਆ ਆਉਂਦੀ ਆ, ਉਹ ਹੁੰਦੀ ਆ ਚਾਰੇ ਦੀ ਸਮੱਸਿਆ। ਪਰ ਜੇ ਸਾਡੇ ਕੋਲ ਕੋਈ ਆਪਸ਼ਨ ਵਧੀਆ ਹੋਵੇ ਤਾਂ ਫਿਰ ਸਪਸ਼ਟ ਹੈ ਕਿ ਇੱਕ ਤਾਂ ਸਾਡਾ ਪਸ਼ੂ ਜਿਹੜਾ ਆ ਉਹਨੂੰ ਚਾਰਾ ਇੱਕ ਵਧੀਆ ਮਿਲ ਜਾਵੇ ਤਾਂ ਫਿਰ ਦੁੱਧ ਵੀ ਨਾ ਸੁੱਕੇ ਤੇ ਫਿਰ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਖੈਰ, ਤੁਹਾਨੂੰ ਚਾਰਾ ਇੱਕ ਦਿਖਾਉਣ ਲੱਗੇ ਆ। ਇਸ ਚਾਰੇ ਨੂੰ Summer Spinach ਜਾਂ Summer Barseem ਜਾਂ Water Spinach ਕਹਿੰਦੇ ਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਉਹ ਚਾਰਾ ਲੱਗੇ ਆ ਦਿਖਾਉਣ, ਛੋਟੀ ਜਿਹੀ ਵੀਡੀਓ ਆ, ਇਹਨੂੰ ਧਿਆਨ ਨਾਲ ਦੇਖਿਓ, ਸ਼ਾਇਦ ਹੋ ਸਕਦਾ ਤੁਹਾਡੇ ਕੰਮ ਦੀ ਹੋਵੇ ਤੇ ਪਸ਼ੂ ਪਾਲਕਾਂ ਨੂੰ ਜ਼ਰੂਰ ਸ਼ੇਅਰ ਕਰਿਓ। ਤੇ ਤੁਹਾਨੂੰ ਉਹ ਚਾਰਾ ਲੱਗੇ ਆ ਵਿਖਾ ਲੈਣਾ ਆਪਾਂ। ਆਇਆ
ਹਾਂ ਲਓ ਜੀ, ਇੱਕ ਕਿਲੋ ਵੱਢਿਆ ਹੋਇਆ ਦਾ ਜੀ।
ਹਾਂ, ਇਹਦਾ ਵੱਢਿਆ ਹੋਇਆ ਇੱਕ ਲੋ।
ਹਾਂਜੀ, ਇੱਕ ਵੱਢਿਆ, ਅੱਗੇ ਵੱਢਣ ਵਾਲਾ ਜੀ।
ਹਾਂ ਭਾਜੀ, ਇਹ ਜਿਹੜਾ ਚਾਰਾ ਆ, ਇਹ ਆਪਾਂ ਬੀਜਿਆ ਕਦੋਂ ਸੀਗਾ?
ਇਹਨੂੰ ਦੋ ਮਹੀਨੇ ਹੋ ਗਏ ਬੀਜੇ।
ਠੀਕ ਆ।
ਹਾਂਜੀ,
ਤੇ ਬੀਜਿਆ ਕਿੱਦਾਂ ਸੀ ਇਹ ਭਲਾ?
ਇਹ ਬੀਜਿਆ ਹੀ ਰੌਣੀ ਕਰਕੇ, ਜੋ ਬੱਤਰ ਆ ਗਿਆ ਵਾਹ ਕੇ ਛਿੱਟਾ ਦੇ ਕੇ ਸੁਹਾਗਾ ਮਾਰ।
ਹਾਂ ਹਾਂ, ਛਿੱਟਾ ਦੇ ਕੇ ਸੁਹਾਗਾ ਮਾਰਦਾ,
ਉੱਦਾਂ ਹੀ ਉਹ ਬਾਜਰਾ ਬੀਜਿਆ, ਉੱਦਾਂ ਹੀ ਇਹ ਬੀਜਿਆ ਜੀ।
ਠੀਕ ਆ।
ਹਾਂਜੀ,
ਕੋਈ ਸਪੈਸ਼ਲੀ ਕੋਈ ਪਹਿਲਾਂ ਖਾਦ ਜਾਂ ਕੋਈ ਕੁਛ ਇਹਦੇ ਤੇ
ਕੁਛ ਨਹੀਂ ਇਹਦੇ ਵਿੱਚ ਪਿਆ ਜੀ, ਖਾਲੀ ਆਲੂਆਂ ਜਿਹੜੀ ਖਾਦ ਪਈ ਪਈ ਹੈ।
ਪਹਿਲਾਂ ਇਸ ਤੋਂ?
ਹਾਂਜੀ, ਆਲੂ ਸੀ ਇੱਥੇ, ਆਲੂਆਂ ਦੀ ਖਾਦ ਜਿਹੜੀ ਪਈ,
ਹਾਂ, ਇਹਨੂੰ ਕੁਛ ਪਾਉਣ ਦੀ ਲੋੜ ਨਹੀਂ, ਵਧੀਆ ਇਸ ਤਰ੍ਹਾਂ, ਠੀਕ ਹੈ।
ਕੁਛ ਨਹੀਂ ਪਿਆ ਜੀ। ਦੂਜਾ ਲੋ ਇਹ ਚਾਲੂ ਹੋਇਆ, ਦੂਜਾ ਬਾਜਰੇ ਦਾ।
ਇੱਕ ਖੇਤ ਵਿੱਚ ਬੀਜ ਕਿੰਨਾ ਕੁ ਪੈ ਜਾਂਦਾ?
ਇਹ ਆਪਣਾ ਥਾਂ ਬਣ ਜਾਣਾ ਵਾ ਚਾਰ ਕਲਾਂ ਦੇ ਗੇੜ 'ਚ, ਅੱਧਾ ਖੇਤ ਪੰਜ ਕਿਲੋ ਵੀ ਪਾਇਆ।
ਅੱਛਾ ਜੀ, ਅੱਛਾ ਜੀ, ਠੀਕ ਆ। ਪੰਜ ਕਿਲੋ ਬੀਜ ਪੈ ਜਾਊਗਾ ਚਾਰ ਕੁ ਕਨਾਲਾਂ 'ਚ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਯਾਨੀ ਕਿ ਜੇ ਕਿਸੇ ਨੇ ਕਨਾਲ ਖੰਡ ਲਾਉਣਾ ਆ ਤੇ ਉਹਦਾ ਕਿਲੋ ਸਵਾ ਕਿਲੋ ਨਾਲ ਸਰ ਜੂ।
ਹਾਂਜੀ। ਇਹਦਾ ਇੱਕ ਹੋਰ ਤੇ ਜੇ ਆਪਾਂ ਚੁਟਕੀਆਂ ਲਈਏ ਦੋ ਦੋ ਦਾਣੇ ਕਰਕੇ, ਇਦੋਂ ਵੀ ਘੱਟ ਲੱਗੂਗਾ।
ਹੂੰ ਹੂੰ ਹਾਂ, ਇਹ ਵੀ ਹੈ।
ਬੈੱਡਾਂ ਤੇ ਲਾਈਏ ਤੇ। ਹਾਂਜੀ,
ਅੱਛਾ, ਇਹ ਜਿਹੜੀ ਆ, ਇਹ ਤੁਸੀਂ ਕਹਿੰਦੇ ਹੈਗੇ ਦੋ ਕੁ ਮਹੀਨੇ ਹੋ ਗਏ ਬੀਜੇ ਨੂੰ।
ਹਾਂਜੀ।
ਇਹਦਾ ਬੀਜ ਕਿੱਥੋਂ ਲਿਆ ਆਪਾਂ? ਮਾਰਕੀਟ ਤੋਂ ਹੀ?
ਮਾਰਕੀਟ ਦਾ ਜੋਸ਼ਨ ਮਾਰਕੀਟ।
ਅੱਛਾ, ਠੀਕ ਹੈ, ਤੁਸੀਂ ਇੱਥੋਂ ਮਤਲਬ ਦੁਕਾਨ ਤੋਂ ਕਿਸੇ ਤੋਂ ਲਿਆ।
ਹਾਂਜੀ ਹਾਂਜੀ, Shahkot ਤੋਂ ਆਇਆ। ਹਾਂਜੀ ਹਾਂਜੀ
ਅੱਛਾ, ਇਹਦੀ ਬੇਲ ਦਿਖਾਇਓ, ਇਹ ਬੇਲ ਜੀ ਬਣਦੀ ਹੈ ਨਾ?
ਹਾਂਜੀ। ਆਹ ਦੇਖੋ, ਇਹ ਇੱਦਾਂ ਤਾਂ ਨੂੰ ਚਲੇ ਗਈ, ਗਾਂਹ ਲੰਮੀਆਂ ਵੇਲਾਂ ਪਈਆਂ ਹੋਣੀਆਂ, ਉਹ ਦਿਖਾ ਦੇਣਾ ਤੁਹਾਨੂੰ।
ਠੀਕ ਆ, ਇਸ ਤਰ੍ਹਾਂ ਨਾਲ ਹੀ ਜਾਂਦੀ ਆ।
ਹਾਂਜੀ, ਆਹ ਦੇਖੋ, ਇੱਦਾਂ ਪੈਂਦੀਆਂ ਇਹ, ਲੰਮੀਆਂ ਜਾਂਦੀਆਂ ਤਾਂ ਨੂੰ।
ਹਾਂ, ਲੰਮੀਆਂ ਲੰਮੀਆਂ।
ਹਾਂਜੀ ਹਾਂਜੀ, ਆਹ ਦੇਖੋ ਜੀ।
ਆ ਆ ਇੱਕ ਹੈਗੀ ਇੱਧਰ, ਆਹ ਦੇਖੋ ਜੀ, ਇਹ ਵਿਛੀ ਜਾਂਦੀ ਇੱਦਾਂ।
ਹਾਂਜੀ, ਇਹ ਵਿਛੀ ਜਾਣੀ ਹੈ ਜੀ।
ਹਾਂ, ਇਸ ਤਰ੍ਹਾਂ ਨਾਲ ਆ ਇਹ।
ਹਾਂਜੀ, ਇਹ ਜਿਵੇਂ ਵੱਢੀ ਛੇ ਸੱਤ ਲੋ ਦੇ ਜਾਂਦਾ ਮਜ਼ੇ ਨਾਲ।
ਠੀਕ ਆ, ਠੀਕ ਆ।
ਹਾਂਜੀ,
ਇਹ ਪਸ਼ੂ ਵਧੀਆ ਉਹ ਖੁਸ਼ ਹੋ ਕੇ ਖਾਂਦਾ?
ਗਾਈ ਜ਼ਿਆਦਾ ਖੁਸ਼ ਹੋ ਖਾਂਦੀ ਮੱਝ ਨੂੰ, ਗਾਈ ਬਹੁਤ ਖੁਸ਼ ਹੁੰਦੀ, ਦੁੱਧ ਵੀ ਵੱਧਦਾ ਗਾਈ ਦਾ ਜੀ।
ਠੀਕ ਹੈ ਜੀ। ਅੱਛਾ ਜੀ, ਮੱਝਾਂ ਨਾਲੋਂ ਗਾਵਾਂ
ਹਾਂਜੀ, ਮੱਝ ਤੋਂ ਮੱਝ ਕੋ ਘੱਟ ਖਾਂਦੀ ਆ, ਗਾਈ ਤੇ ਬਾਹਲੀ ਖੁਸ਼ ਖਾਂਦੀ।
ਉਹਨੂੰ ਕਾਫੀ ਪਸੰਦ ਹੈ।
ਹਾਂਜੀ ਹਾਂਜੀ
ਠੀਕ ਹੈ। ਹੁਣ ਵੀ ਆਪਾਂ ਮੇਰੇ ਖਿਆਲ ਨਾਲ ਸ਼ਾਇਦ ਬੀਜ ਸਕਦੇ ਆ ਥੋੜਾ ਬਹੁਤਾ, ਤਾਂ ਇਹ ਥੋੜਾ ਲੇਟ ਹੋ ਗਏ ਆ, ਬੀਜ ਤੁਸੀਂ ਹੁਣ ਵੀ ਸਕਦੇ ਆ, ਪਰ ਇੱਕ ਆਪਸ਼ਨ ਆ।
ਹਾਂਜੀ, ਵੀਹ ਸੌ ਤੇ ਵੀਹ ਸੌ ਲੇਟ ਹੋ ਗਿਆ ਜੀ।
ਇਹਨੂੰ ਕਹਿ ਦਿੰਦੇ ਆ ਜੀ Water Spinach, ਜਿਹਨੂੰ ਅੱਜ ਕੱਲ ਕਹਿੰਦੇ ਆ ਜੀ Summer Barseem. ਜਾਂ ਆਹ ਮੈਂ ਤੁਹਾਨੂੰ ਦਿਖਾ ਦਿੱਤਾ, ਮੈਂ ਅੱਗੇ ਇੱਕ ਦਿਨ ਪੁੱਛਦਾ ਵੀ ਸੀਗਾ, ਜੇ ਕਿਸੇ ਨੂੰ ਪਤਾ ਹੋਵੇ ਤੇ ਦੱਸ ਦਿਓ। ਆਹ ਆ ਯਾਰ ਉਹ ਪਸ਼ੂ, ਆ ਆ ਆ ਜੀ ਉਹ ਪਸ਼ੂਆਂ ਦਾ ਚਾਰਾ।
ਆਹ ਇੱਦਾਂ ਵੇਲਾਂ ਨਿਕਲਦੀ, ਇੱਦਾਂ ਨਿਕਲਦੀ, ਆਹ ਵੇਲਾਂ ਲੰਘਦੀ, ਆਹ ਵੇਲਾਂ ਜਾਂਦੀਆਂ ਜੀ, ਇੱਦਾਂ ਹੋ ਜਾਂਦੀਆਂ। ਆਹ ਦੇਖੋ।
ਹਾਂ, ਇਹ ਵੇਲ ਜੀ ਹੋਈ ਜਾਂਦੀ ਆ, ਇਦਾਂ ਹੀ ਇਹ ਲੌ ਹੋਈ ਜਾਣੇ ਆ, ਇਦਾਂ ਹੀ ਇਹਨੂੰ ਵੱਢੀ ਜਾਂਦੇ ਨੇ ਤੇ ਇਹ ਵੱਢ ਕੇ ਇਹਨੂੰ ਪਾਈ ਜਾਂਦੇ ਨੇ।
ਹਾਂਜੀ ਹਾਂਜੀ,
ਅੱਛਾ, ਇਹਦਾ ਸਾਗ ਵੀ ਕਈ ਲੋਕ ਬਣਾ ਲੈਂਦੇ ਆ ਜੀ, ਤੇ ਭੁਰਜੀ ਜੀ ਬਣਾ ਲੈਂਦੇ ਆ ਜਾਂ ਸਾਗ ਬਣਾ ਲੈਂਦੇ।
ਬਣਾਉਂਦੇ ਬਣਾਉਂਦੇ। ਹਾਂਜੀ,
ਮੈਨੂੰ ਕਈ ਦੋਸਤਾਂ ਨੇ ਦੱਸਿਆ ਸੀ ਤੇ ਉਹ ਕਹਿੰਦੇ ਵੀ ਅਸੀਂ ਖਾਧਾ ਆ। ਸੋ ਇਹ ਬੜਾ ਵਧੀਆ ਸਾਗ ਇਹਦਾ ਬਣ ਜਾਂਦਾ ਪਾਲਕ ਵਗੈਰਾ ਨਾਲ ਪਾ ਕੇ। ਤੇ ਆਹ ਇੱਕ ਲੌ ਜਿਹੜਾ ਵੱਢਿਆ ਹੋਇਆ ਆ, ਉਹ ਹਜੇ ਫਟਾਰਾ ਹੋ ਰਿਹਾ।
ਇਹ ਫੁੱਟਿਆ, ਦੁਬਾਰੇ ਫੁੱਟਿਆ ਜੀ, ਦੁਬਾਰੇ ਫਟਾਰਾ ਹੋ ਗਿਆ ਜੀ।
ਆਹ ਦੇਖੋ ਜੀ, ਛੋਟਾ ਛੋਟਾ ਫਟਾਰਾ ਹੋਇਆ ਆ ਤੇ ਆ ਤੁਸੀਂ ਦੇਖ ਸਕਦੇ ਆ। ਤੇ ਗਾਂਹ ਜਿਹੜਾ ਵੱਢ ਦਿੱਤਾ ਤੇ ਆਹ ਹੁਣੇ ਵੱਢਦੇ ਪਏ ਨੇ।
ਆਹ ਵੜਦੇ ਬਾਈ। ਹਾਂਜੀ
ਠੀਕ ਹੈ ਜੀ, ਆਹ ਦੇਖ ਸਕਦੇ ਆ, ਐਡਾ ਕੁ ਹੋਇਆ। ਇਹ ਦੋ ਮਹੀਨੇ ਦਾ ਹੋ ਗਿਆ।
ਹਾਂਜੀ, ਇਹ ਦੋ ਮਹੀਨੇ ਦੋ ਤਿੰਨ ਦਿਨ ਘੱਟ ਹੀ ਆ।
ਠੀਕ ਹੈ, ਇਹ ਐਡਾ ਕੁ ਹੋ ਚੁੱਕਾ।
ਹਾਂਜੀ ਹਾਂਜੀ,
ਪਾਣੀ ਕਿੰਨਾ ਕੁ ਮੰਗਦਾ?
ਪਾਣੀ ਇਹ ਬਾਹਰ ਲਿਆਉਂ ਬਸ ਵੀਹ ਬਾਈ ਦੀ ਲਾ ਦਿਓ ਪਾਣੀ ਬਸ।
ਅੱਛਾ ਜੀ, ਬਹੁਤ ਜ਼ਿਆਦਾ ਵੀ ਨਹੀਂ।
ਹਾਂਜੀ, ਜ਼ਿਆਦਾ ਪਾਣੀ ਮੰਗਦਾ।
ਸੋ ਦੋਸਤੋ, ਆਹ ਜਿਹੜੀ ਚੀਜ਼ ਤੋਂ ਮੈਂ ਤੁਹਾਨੂੰ ਦਿਖਾ ਦਿੱਤੀ, ਤੁਹਾਨੂੰ ਪਸ਼ੂ ਪਾਲਕ ਵੀਰਾਂ ਨਾਲ ਜ਼ਰੂਰ ਸ਼ੇਅਰ ਕਰਿਓ। ਅੱਜ ਕੱਲ੍ਹ ਇਹ ਹੁੰਦਾ ਆ ਕਿ ਪੱਠੇ ਥੋੜਾ ਜਿਹਾ ਔਖਿਆਈ ਹੁੰਦੀ ਆ। ਇੱਕ ਚਰੀ ਵਗੈਰਾ ਜਾਂ ਹੋਰ ਜਿਹੜੇ ਪੱਠੇ ਨੇ, ਉਹ ਕਈ ਵਾਰੀ ਆਪਾਂ ਰੈਗੂਲਰ ਜਦੋਂ ਪਾ ਰਹੇ ਆ ਤਾਂ ਥੋੜਾ ਕਈਆਂ ਨੂੰ ਵੱਢਣੇ ਔਖੇ ਹੋ ਜਾਂਦੇ ਨੇ। ਕਈ ਸਕੈਜਲ ਅੱਜ ਕੱਲ੍ਹ ਇਦਾਂ ਦੇ ਬਣੇ ਹੋਏ ਆ ਆਪਣੇ, ਹਨਾ, ਰੋਜ਼ ਦੇ ਸਾਡੀ ਲਾਈਫ ਜਿਹੜੀ ਆ ਕਾਫੀ ਬਿਜੀ ਹੋ ਗਈ ਆ। ਤੇ ਆਹ ਜਿਹੜੀ ਤੁਸੀਂ ਚੀਜ਼ ਆ, ਇਹ ਈਜ਼ੀਲੀ ਵੱਢ ਹੁੰਦੀ ਆ, ਸੌਖੀ ਵੱਢ ਲਓ, ਸੌਖੀ ਕੁਤਰ ਕੇ ਪਾ ਵੀ ਸਕਦੇ ਆ। ਇੱਕ ਤੁਹਾਡੇ ਕੋਲ ਆਪਸ਼ਨ ਅੱਜ ਕੱਲ੍ਹ ਆਹ ਦੋ ਮਹੀਨਿਆਂ 'ਚ ਹੋ ਜਾਂਦੀ। ਤੇ ਨਾਲ ਮੈਂ ਇੱਕ ਗੱਲ ਦੱਸ ਦੇਵਾਂ, ਇਹ ਜਿਹੜੀ ਚੀਜ਼ ਆ, ਬਰਸਾਤਾਂ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਫਟਾਰਾ ਕਰ ਦੇਣਾ ਆ। ਬਰਸਾਤਾਂ ਵਿੱਚ ਤੁਹਾਡੇ ਕੋਲੋਂ ਇਹ ਮੁੱਕਣੀ ਨਹੀਂ ਹੈਗੀ, ਠੀਕ ਆ। ਤੇ ਬਰਸਾਤਾਂ ਜੋ ਮੈਨੂੰ ਦੱਸਿਆ ਗਿਆ ਸੀ ਵੀ ਬਰਸਾਤਾਂ 'ਚ ਬਹੁਤ ਹੁੰਦਾ ਆ, ਤੇ ਉਦੋਂ ਤਾਂ ਬਸ ਫਿਕਲ ਉਹ ਸੰਭਾਲਿਆ ਨਹੀਂ ਜਾਂਦਾ। ਸੋ ਧੰਨਵਾਦ ਜੀ। ਬਸ ਆ ਪਸ਼ੂ ਪਾਲਕ ਵੀਰਾਂ ਨੂੰ ਇਹ ਜ਼ਰੂਰ ਵੀਡੀਓ ਭੇਜ ਦਈਓ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਲਾਈਕ ਵਾਲਾ ਬਟਨ ਦੱਬ ਕੇ ਇਹਨੂੰ ਅੱਗੋਂ ਸ਼ੇਅਰ ਕਰ ਦਈਓ, ਤੇ ਜਿਨ੍ਹਾਂ ਕੋਲ ਇੱਕ ਆਪਸ਼ਨ ਚਾਹੁੰਦੇ ਨੇ ਜਿਹੜੇ, ਉਹਨਾਂ ਨੂੰ ਇੱਕ ਆਪਸ਼ਨ ਬਾਰੇ ਪਤਾ ਲੱਗ ਜਾਏਗਾ। ਸੋ ਧੰਨਵਾਦ ਜੀ, ਆਪਾਂ ਜੁੜੇ ਰਹੋ PR Panjab ਤੇ, ਆਪਾਂ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।